ਜੇਕਰ ਤੁਸੀਂ UK ਜਾਣ ਦੀ ਸੋਚ ਰਹੇ ਹੋ, ਚਾਹੇ ਤੁਹਾਡਾ ਮਨ ਉੱਥੇ ਪੜ੍ਹਾਈ ਕਰਨ ਦਾ, ਨੌਕਰੀ ਲੱਭਣ ਦਾ ਜਾਂ ਫਿਰ ਆਪਣੇ ਪਰਿਵਾਰ ਦੇ ਨਾਲ ਇਕੱਠੇ ਰਹਿਣ ਦਾ ਹੋਵੇ, ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਸਾਬਿਤ ਹੋਣ ਵਾਲੀ ਹੈ। UK ਸਰਕਾਰ ਨੇ ਬਾਈ ਜੁਲਾਈ ਦੋ ਹਜ਼ਾਰ ਪੱਚੀ ਤੋਂ ਆਪਣੀ immigration ਨੀਤੀ ਦੇ ਵਿੱਚ ਵੱਡੇ ਤੇ ਸਖਤ ਬਦਲਾਅ ਕੀਤੇ ਨੇ। ਇਹ ਤਬਦੀਲੀਆਂ ਸਿੱਧਾ ਅਸਰ ਪਾਉਣਗੀਆਂ ਭਾਰਤ ਤੋਂ ਜਾਣ ਵਾਲੇ ਵਿਦਿਆਰਥੀ, ਪ੍ਰੋਫੈਸ਼ਨਲਜ਼, ਕੇਅਰ ਵਰਕਰਜ਼ ਅਤੇ ਪਰਿਵਾਰਕ ਵੀਜ਼ਾ ਧਾਰਕ। ਅਸੀਂ ਗੱਲ ਕਰਾਂਗੇ UK ਸਰਕਾਰ ਦੀ ਨਵੀਂ immigration ਪਾਲਿਸੀ, ਜੋ ਬਾਈ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਰਹੀ ਹੈ। ਇਹ ਨਵੇਂ ਨਿਯਮ ਖਾਸ ਤੌਰ ਤੇ ਭਾਰਤ ਤੋਂ UK ਕੰਮ ਕਰਨ ਵਾਲੇ ਲੋਕਾਂ ਤੇ ਕਾਫੀ ਵੱਡਾ ਪ੍ਰਭਾਵ ਪਾਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਸਭ ਤੋਂ ਪਹਿਲਾਂ ਗੱਲ ਕਰਾਂਗੇ UK skilled worker visa ਦੀ, ਜਿਸ ਦੀ ਸਾਲਾਨਾ ਫੀਸ 'ਚ ਵਾਧਾ ਹੋਇਆ। UK ਸਰਕਾਰ ਨੇ ਸਕਿਲਡ ਵਰਕਰ ਵੀਜ਼ੇ ਦੀ ਮਿਨੀਮਮ ਸੈਲਰੀ ਥ੍ਰੈਸ਼ਹੋਲਡ ਨੂੰ ਵਧਾ ਦਿੱਤਾ ਹੈ। ਹੁਣ ਤੱਕ ਇਹ ਛੱਬੀ ਹਜ਼ਾਰ ਦੋ ਸੌ ਪਾਉਂਡ ਸੀ, ਪਰ ਬਾਈ ਜੁਲਾਈ ਤੋਂ ਇਹ ਵਧਾ ਕੇ ਅਠੱਤੀ ਹਜ਼ਾਰ ਸੱਤ ਸੌ ਪਾਉਂਡ ਹੋ ਜਾਵੇਗੀ। ਇਸ ਵਾਧੇ ਦੇ ਕਾਰਨ ਭਾਰਤ ਤੋਂ UK ਜਾਣ ਵਾਲੇ ਨਵੇਂ ਕੈਂਡੀਡੇਟਸ ਦੇ ਲਈ ਨੌਕਰੀਆਂ ਲੱਭਣਾ ਬੇਹੱਦ ਮੁਸ਼ਕਿਲ ਸਾਬਿਤ ਹੋ ਸਕਦਾ ਹੈ। ਖਾਸ ਤੌਰ ਤੇ ਘੱਟ ਆਮਦਨੀ ਵਾਲੇ ਕਿੱਤੇ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਲਈ ਇਹ ਕਾਫੀ ਮੁਸ਼ਕਿਲ ਸਾਬਿਤ ਹੋ ਸਕਦਾ ਹੈ। ਇਸ ਤੋਂ ਬਾਅਦ ਹੈਲਥ ਅਤੇ ਕੇਅਰ ਵਰਕਰ ਵੀਜ਼ਾ ਤੇ ਤਬਦੀਲੀਆਂ ਕੀਤੀਆਂ ਗਈਆਂ ਨੇ। ਜੋ ਲੋਕ ਹੈਲਥ ਅਤੇ ਕੇਅਰ ਵਰਕਰ ਵੀਜ਼ਾ ਤੇ UK ਆਉਂਦੇ ਨੇ, ਉਹਨਾਂ ਦੇ ਲਈ ਸਪਾਊਸ ਜਾਂ ਫਿਰ ਉਹਨਾਂ ਦੇ ਸਾਥੀ ਨੂੰ ਲਿਆਉਣਾ ਹੁਣ ਮੁਸ਼ਕਿਲ ਹੋ ਜਾਵੇਗਾ। ਬਾਈ ਜੁਲਾਈ ਤੋਂ ਬਾਅਦ ਕੇਅਰ ਵਰਕਰਸ ਆਪਣੇ ਡਿਪੈਂਡੈਂਟਸ ਨੂੰ UK ਨਹੀਂ ਲਿਆ ਸਕਣਗੇ। ਇਹ ਨਿਯਮ ਭਾਰਤ ਤੋਂ ਆਉਣ ਵਾਲੀਆਂ ਮਹਿਲਾਵਾਂ, ਪਰਿਵਾਰ ਅਤੇ ਨਰਸਿੰਗ ਵਿਦਿਆਰਥੀਆਂ ਦੇ ਲਈ ਔਖਾ ਸਾਬਿਤ ਹੋ ਸਕਦਾ ਹੈ। ਇਸ ਤੋਂ ਬਾਅਦ ਗੱਲ ਕਰਾਂਗੇ family visa sponsorship income threshold ਦੀ। UK ਨਾਗਰਿਕ ਜਾਂ ਫਿਰ ਇੱਥੇ ਸੈਟਲਡ ਕਿਸੇ ਵੀ ਸ਼ਖਸ ਜੇਕਰ ਆਪਣੇ ਸਪਾਊਸ ਨੂੰ ਸਪਾਂਸਰ ਕਰਨਾ ਚਾਹੁੰਦਾ ਹੈ, ਤਾਂ ਉਸ ਦੀ ਮਿਨੀਮਮ ਇਨਕਮ ਥ੍ਰੈਸ਼ਹੋਲਡ ਵਧਾ ਦਿੱਤੀ ਗਈ ਹੈ। ਮੌਜੂਦਾ ਅਠਾਰਾਂ ਹਜ਼ਾਰ ਛੇ ਸੌ ਪਾਉਂਡ ਦੀ ਥਾਂ ਹੁਣ ਉਨੱਤੀ ਹਜ਼ਾਰ ਪਾਉਂਡ ਹੋਵੇਗੀ। ਇਸ ਦਾ ਮਤਲਬ ਹੈ ਕਿ ਕਈ ਭਾਰਤੀ ਪਤੀ ਪਤਨੀ ਜੋੜੇ ਹੁਣ ਮਿਲ ਕੇ ਰਹਿਣ ਦੇ ਲਈ ਐਲੀਜੀਬਲ ਨਹੀਂ ਹੋਣਗੇ। UK ਸਰਕਾਰ ਨੇ ਗ੍ਰੈਜੂਏਟ ਵੀਜ਼ਾ, ਜਿਸ ਦੇ ਵਿੱਚ ਪੋਸਟ ਸਟੱਡੀ ਵਰਕਰ ਵੀਜ਼ਾ ਦੇ ਬਾਰੇ ਵੀ ਉਹ ਸੋਚ ਰਹੀ ਹੈ, ਜਿਸ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣਗੀਆਂ। ਇਹ ਵੀਜ਼ਾ ਭਾਰਤ ਤੋਂ ਆਏ ਵਿਦਿਆਰਥੀਆਂ ਨੂੰ ਦੋ ਸਾਲ UK ਦੇ ਵਿੱਚ ਕੰਮ ਕਰਨ ਦਾ ਮੌਕਾ ਦਿੰਦਾ ਹੈ, ਪਰ ਹੁਣ ਸੰਭਾਵਨਾ ਇਹ ਹੈ ਕਿ ਇਸ ਨੂੰ ਵੀ ਸਖਤ ਕੀਤਾ ਜਾਵੇ ਅਤੇ ਇਸ ਨੂੰ ਪੂਰੀ ਤਰ੍ਹਾਂ ਬਦਲਿਆ ਜਾਵੇ। ਪਰ ਹਾਲੇ ਸਰਕਾਰ ਦੇ ਵੱਲੋਂ ਇਸ ਸੰਬੰਧੀ ਕੋਈ ਪੁਸ਼ਟੀ ਨਹੀਂ ਹੋਈ ਹੈ, ਪਰ ਇਸ ਤੇ ਵੀ ਚਰਚਾ ਜਾਰੀ ਹੈ। ਇਸ ਕਰਕੇ ਭਾਰਤ ਤੋਂ UK ਪੜ੍ਹਾਈ ਲਈ ਆਉਣ ਵਾਲੇ ਵਿਦਿਆਰਥੀਆਂ ਨੂੰ ਵੀ ਅਲਰਟ ਰਹਿਣ ਦੀ ਜ਼ਰੂਰਤ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ UK ਵਿਜ਼ਟਰ ਵੀਜ਼ਾ ਦੀ। UK ਵਿਜ਼ਟਰ ਵੀਜ਼ਾ ਦੇ ਲਈ ਬੈਕਗ੍ਰਾਉਂਡ ਚੈੱਕਸ ਅਤੇ ਬੈਂਕ ਸਟੇਟਮੈਂਟਸ ਦੀ ਵੈਰੀਫਿਕੇਸ਼ਨ ਹੋਰ ਜ਼ਿਆਦਾ ਸਖਤ ਹੋ ਰਹੀ ਹੈ। ਪਿਛਲੇ ਕੁਝ ਮਹੀਨਿਆਂ ਦੇ ਦੌਰਾਨ ਵੀਜ਼ਾ ਰਿਫਿਊਜ਼ਲਸ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਲਈ ਜੇਕਰ ਤੁਸੀਂ ਟੂਰਿਜ਼ਮ ਜਾਂ ਫਿਰ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਦੇ ਲਈ ਜਾ ਰਹੇ ਹੋ, ਤਾਂ ਸਾਰੇ ਦਸਤਾਵੇਜ਼ ਤੁਹਾਡੇ ਸਹੀ ਅਤੇ ਜੈਨੂਇਨ ਹੋਣੇ ਚਾਹੀਦੇ ਨੇ।
UK ਸਰਕਾਰ immigration ਨੂੰ ਸਖਤ ਕਰਨ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੋਈ ਹੈ, ਜਿਸ ਦਾ ਸਿੱਧਾ ਸਿੱਧਾ ਅਸਰ ਭਾਰਤੀ ਅਰਜ਼ੀਕਰਤਾਵਾਂ ਤੇ ਪੈ ਰਿਹਾ ਹੈ। ਇਸ ਦੇ ਲਈ ਜੇ ਤੁਸੀਂ UK ਜਾਣ ਦੀ ਕੋਈ ਯੋਜਨਾ ਬਣਾ ਰਹੇ ਹੋ ਤਾਂ ਤੁਹਾਡੇ ਕੋਲ ਅਪਡੇਟ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। UK ਦੀ ਨਵੀਂ immigration ਨੀਤੀ ਸਿੱਧੇ ਸਿੱਧੇ ਲੋਕਾਂ ਤੇ UK ਜਾਣ ਦੇ ਸੁਪਨੇ ਤੇ ਅਸਰ ਪਾ ਰਹੀ ਹੈ। ਹਰ ਨਵੇਂ ਨਿਯਮ ਦੇ ਨਾਲ, ਚਾਹੇ ਉਹ ਸਕਿਲਡ ਵਰਕਰ ਵੀਜ਼ਾ ਦੀ ਮਿਨੀਮਮ ਸੈਲਰੀ ਹੋਵੇ ਜਾਂ ਫਿਰ ਫੈਮਿਲੀ ਵੀਜ਼ਾ ਸਪਾਂਸਰ ਕਰਨ ਦੇ ਲਈ ਆਮਦਨ ਦੀ ਜ਼ਰੂਰਤ, ਭਾਰਤੀਆਂ ਲਈ ਚੁਣੌਤੀਆਂ ਲਗਾਤਾਰ ਵਧ ਰਹੀਆਂ ਨੇ। ਇਹ ਸਿਰਫ ਵਿਦਿਆਰਥੀਆਂ ਤੇ ਪ੍ਰੋਫੈਸ਼ਨਲਸ ਦੀ ਗੱਲ ਨਹੀਂ, ਇਹ ਬਾਰੇ ਹੈ ਪਰਿਵਾਰਾਂ ਦੇ ਵੱਖ ਹੋਣ ਦੀ, ਸੰਘਰਸ਼ ਕਰ ਰਹੇ ਕੇਅਰਸ ਵਰਕਰ ਦੀ ਅਤੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀ ਜੋ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਯਤਨ ਕਰ ਰਹੇ ਨੇ। ਇਸ ਲਈ ਕਿਸੇ ਵੀ ਵੀਜ਼ਾ ਤੇ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ ਅਪਡੇਟਡ ਤੇ ਆਥੈਂਟਿਕ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਹਰ ਤਬਦੀਲੀ ਦੇ ਬਾਰੇ ਸਮੇਂ ਸਿਰ ਜਾਣੂ ਕਰਵਾਈਏ ਤਾਂ ਜੋ ਤੁਸੀਂ ਇੱਕ ਸਹੀ ਇਸ ਸੰਬੰਧੀ ਆਪਣਾ ਕੋਈ ਫੈਸਲਾ ਲੈ ਸਕੋ। ਕਿਸੇ ਵੀ ਵੀਜ਼ਾ ਕੈਟਾਗਰੀ ਦੇ ਵਿੱਚ ਅਪਲਾਈ ਕਰਨ ਤੋਂ ਪਹਿਲਾਂ UK ਗਵਰਨਮੈਂਟ ਦੀ ਅਫੀਸ਼ੀਅਲ ਵੈਬਸਾਈਟ ਜਾਂ ਫਿਰ ਕਿਸੇ ਲਾਇਸੈਂਸ ਸ਼ੁਦਾ immigration ਐਡਵਾਈਜ਼ਰ ਦੇ ਨਾਲ ਜ਼ਰੂਰ ਸੰਪਰਕ ਕਰੋ।